ਪੰਥ ਵਿਹੂਣੇ ਅਕਾਲੀ ਦਲ ਬਾਦਲ ਦਾ ਕੀ ਬਣੇਗਾ? ਬਾਦਲ ਦਲ ਦੇ ਹਾਲਾਤ ਦਿਨੋਂ ਦਿਨ ਮਾੜੇ ਹੁੰਦੇ ਜਾ ਰਹੇ ਨੇ। ਦੋ ਦਸੰਬਰ ਦੇ ਵਰਤਾਰੇ ਤੋਂ ਬਾਅਦ ਵੀ ਪੰਥ ਅਤੇ ਪੰਜਾਬ ਵਾਸੀ ਬਾਦਲਾਂ ਨੂੰ ਮੂੰਹ ਲਾਉਣ ਲਈ ਤਿਆਰ ਨਹੀਂ ਹਨ। ਜਿਨ੍ਹਾਂ ਜਥੇਦਾਰਾਂ ਨੇ ਬਾਦਲਾਂ ਨੂੰ ਤਲਬ ਕੀਤਾ ਸੀ, ਉਹਨਾਂ ਜਥੇਦਾਰਾਂ ਤੋਂ ਬਾਦਲ ਕੇ ਬਹੁਤ ਔਖੇ ਸਨ। sukhbir singh badal ਨੇ ਸ਼੍ਰੋਮਣੀ ਕਮੇਟੀ ਰਾਹੀਂ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਅਹੁਦਿਆਂ ਤੋਂ ਪਾਸੇ ਕਰ ਦਿੱਤਾ। ਜਥੇਦਾਰਾਂ ਵਾਲਾ ਵਿਵਾਦ ਹੋਵੇ ਜਾਂ ਪੰਜ ਮੈਂਬਰੀ ਕਮੇਟੀ ਵਾਲਾ, ਇਹ ਅਜੇ ਕਿਸੇ ਤਣ ਪਤਣ ਨਹੀਂ ਲੱਗਾ। ਪੰਥਕ ਧਿਰਾਂ ਵੱਲੋਂ ਲਗਾਤਾਰ ਬਾਦਲਾਂ ਖਿਲਾਫ ਰੋਹ ਅਤੇ ਰੋਸ ਜਤਾਇਆ ਜਾ ਰਿਹਾ ਹੈ। ਦੂਜੇ ਪਾਸੇ ਬਾਦਲਕਿਆਂ ਨੂੰ ਇੰਜ ਜਾਪਦਾ ਹੈ ਕਿ ਉਹ ਦੋ ਦਸੰਬਰ ਵਾਲੇ ਫੈਸਲੇ ਤੋਂ ਬਾਅਦ ਮੁਕਤ ਹੋ ਗਏ ਹਨ ਤੇ ਹੁਣ ਉਹ ਫਿਰ ਚੰਮ ਦੀਆਂ ਚਲਾ ਸਕਦੇ ਹਨ। sukhbir singh badal ਤਾਂ ਮੁੱਖ ਮੰਤਰੀ ਬਣਨ ਦੇ ਸੁਪਨੇ ਲੈ ਰਿਹਾ ਹੈ। ਸੱਤਾ ਦੀ ਪ੍ਰਾਪਤੀ ਲਈ ਬਾਦਲ ਕੇ ਕੁਝ ਵੀ ਕਰ ਸਕਦੇ ਹਨ। ਇਹਨਾਂ ਨੂੰ ਸ੍ਰੀ akal takhat sahib ਦੇ ਸਿਧਾਂਤਾਂ, ਪਰਬ ਸੱਤਾ ਅਤੇ ਹੁਕਮਨਾਮੇ ਦੀ ਕੋਈ ਪਰਵਾਹ ਨਹੀਂ ਹੈ। ਪੰਜ ਮੈਂਬਰੀ ਕਮੇਟੀ ਵਿੱਚ ਸ਼ਾਮਲ ਫੈਡਰੇਸ਼ਨ ਦੇ ਪ੍ਰਧਾਨ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸਪੁੱਤਰੀ ਬੀਬੀ ਸਤਵੰਤ ਕੌਰ ਨੂੰ ਵੀ ਬਾਦਲ ਦਲ ਦੇ ਆਗੂ ਨਿਸ਼ਾਨਾ ਬਣਾਉਣ ਤੋਂ ਗੁਰੇਜ਼ ਨਹੀਂ ਕਰ ਰਹੇ। ਸਾਰੇ ਪਾਸੇ ਇਹੀ ਚਰਚਾ ਚੱਲ ਰਹੀ ਹੈ ਕਿ ਜੇ ਬਾਦਲਕਿਆਂ ਨੇ ਕਿ ਜੇ ਬਾਦਲਕਿਆਂ ਦੇ ਇਹੀ ਹਾਲਾਤ ਰਹੇ ਤਾਂ ਇਹਨਾਂ ਦਾ ਕੀ ਬਣੇਗਾ? ਮੁੱਖ ਮੰਤਰੀ ਬਣਨਾ ਤਾਂ ਦੂਰ, ਇੱਕ ਸੀਟ ਵੀ ਜਿੱਤ ਨਹੀਂ ਪਾਉਣਗੇ। ਹਰ ਸਿੱਖ ਦੇ ਮੂੰਹੋਂ ਇਹ ਗੱਲ ਸੁਭਾਵਿਕ ਨਿਕਲ ਰਹੀ ਹੈ ਕਿ ਬਾਦਲਕਿਆਂ ਨੇ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦਾ, shromani akali dal ਅਤੇ ਸ਼੍ਰੋਮਣੀ ਕਮੇਟੀ ਦਾ ਵਕਾਰ ਰੋਲ ਦਿੱਤਾ ਹੈ। ਬਾਦਲ ਦਲ ਵਾਲੇ ਸੋਚਦੇ ਨੇ ਕਿ ਅਸੀਂ ਕਾਂਗਰਸ ਨਾਲੋਂ ਵੀ ਮਾੜੇ ਹਾਂ, ਕੀ ਅਸੀਂ ਆਮ ਆਦਮੀ ਪਾਰਟੀ ਤੋਂ ਵੀ ਗਏ ਗੁਜ਼ਰੇ ਹਾਂ? ਪਰ ਇਹਨਾਂ ਨੂੰ ਕੌਣ ਸਮਝਾਵੇ ਕਿ ਤੁਸੀਂ ਉਹਨਾਂ ਨਾਲੋਂ ਵਧੀਆ ਹੁੰਦੇ ਜਾਂ ਨਾ। ਤੁਸੀਂ ਜੇ ਹਰ ਪਲ ਇਹ ਸੋਚਦੇ ਕਿ ਜੋ ਮਰਜ਼ੀ ਹੋ ਜਾਵੇ ਪੰਥ ਨਹੀਂ ਗਵਾਉਣਾ, ਤਾਂ ਗੱਲ ਹੀ ਕੋਈ ਹੋਰ ਹੋਣੀ ਸੀ। ਪਰ ਤੁਸੀਂ ਤਾਂ ਸੋਚਿਆ ਹੀ ਇਹ ਕਿ ਪੰਥ ਜਿਹੜੇ ਮਰਜ਼ੀ ਖੂਹ ਵਿੱਚ ਡਿੱਗੇ, ਅਸੀਂ ਬਾਕੀ ਸਭ ਕੁਝ ਹੜੱਪਣਾ ਹੈ। ਜਿਵੇਂ ਹਿੰਦੀ ਫਿਲਮ ਦੀਵਾਰ ਵਿੱਚ ਅਮਿਤਾਭ ਬੱਚਨ ਬਦਮਾਸ਼ ਕੋਲ ਧਨ ਦੌਲਤ, ਗੱਡੀਆਂ, ਬੈਂਕ ਬੈਲੈਂਸ ਹੁੰਦਾ ਹੈ, ਪਰ ਸ਼ਸ਼ੀ ਕਪੂਰ ਉਹਦੀ ਸਾਰੀ ਮਾਇਆ ਨੂੰ ਇੰਨਾ ਕਹਿ ਕੇ ਸਿਫਰ ਕਰ ਦਿੰਦਾ ਹੈ ਕਿ ਮੇਰੇ ਕੋਲ ਮਾਂ ਹੈ। ਉਵੇਂ ਉੱਨੀ ਸੌ ਅਠੱਤਰ ਤੋਂ ਕੌਮ ਲਈ ਲੜਨ ਮਰਨ ਵਾਲੇ ਇਤਿਹਾਸ ਵਿੱਚ ਸਿਰ ਚੁੱਕ ਕੇ ਕਹਿਣ ਜੋਗੇ ਨੇ ਕਿ ਅਸੀਂ ਪੰਥ ਰੱਖਿਆ। ਇਸ ਦੇ ਉਲਟ ਬਾਦਲ ਕੇ ਜੋ ਮਰਜ਼ੀ ਦਾਅਵੇ ਕਰੀ ਜਾਣ, ਪਰ ਇਤਿਹਾਸ ਦਾ ਫੈਸਲਾ ਇਹ ਹੈ ਕਿ ਇਹਨਾਂ ਨੇ ਪੰਥ ਤਿਆਗ ਦਿੱਤਾ। ਪੰਥ ਵਿਹੂਣੇ ਅਕਾਲੀ ਦਲ ਦਾ ਹਾਲ ਬਾਦਲਕਿਆਂ ਵਰਗਾ ਹੀ ਹੁੰਦਾ। ਹੁਣ ਗਰੰਟੀ ਹੈ ਕਿ ਹਰ ਵਾਰ ਜ਼ਮਾਨਤ ਜ਼ਬਤ ਹੀ ਹੋਵੇਗੀ, ਚਾਹੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਭੈਣ, ਜੋ ਇੱਕ ਨੌਜਵਾਨ ਸ਼ਹੀਦ ਜੁਝਾਰੂ ਦੀ ਸਕੀ ਭੈਣ ਹੈ, ਉਹ ਵੀ ਬਾਦਲ ਦਲ ਦੀ ਉਮੀਦਵਾਰ ਹੋਵੇ, ਹਾਰ ਹੀ ਹਾਰ ਹੈ। ਇਹ ਜੁੰਡਲੀ ਸੱਤਾ ਦੀ ਹਵਸ ਵਿੱਚ ਕਮਲੀ ਹੋ ਰਹੀ ਹੈ। ਇਹ ਸੋਚਦੇ ਨੇ ਅਸੀਂ ਕਰੋੜਪਤੀ ਆਂ ਤੇ ਇਹ ਲੋਕ ਮਲੰਗ ਜਿਹੇ ਬੰਦੇ ਜਿਤਾਈ ਜਾਂਦੇ ਆ। ਇਹਨਾਂ ਨੂੰ ਸਮਝ ਹੀ ਨਹੀਂ ਲੱਗਦੀ ਕਿ ਹੁਣ ਤਾਂ ਅਸੀਂ ਤਨਖਾਹ ਵੀ ਭੁਗਤ ਲਈ, ਪਰ ਲੋਕ ਫੇਰ ਵੀ ਕਹੀ ਜਾਂਦੇ ਆ ਕਿ ਸੁਖਬੀਰ ਉੱਤੇ ਗੋਲੀ ਚਲਾਉਣ ਵਾਲਾ ਜੁਝਾਰੂ ਭਾਈ ਨਰਾਇਣ ਸਿੰਘ ਚੌੜਾ ਸਹੀ ਹੈ। ਜਦ ਇਹਨਾਂ ਦੇ ਦਿਲ ਦਿਮਾਗ ਵਿੱਚ ਆ ਗਿਆ ਕਿ ਅਸੀਂ ਕਦੇ ਜਿੱਤ ਨਹੀਂ ਸਕਦੇ, ਫਿਰ ਬਾਦਲ ਕੇ ਪਾਗਲ ਹੋ ਜਾਣਗੇ। ਹੱਥ ਵਿੱਚ ਅੱਧੀ ਇੱਟ ਪਾਟੇ ਕੱਪੜੇ ਤੇ ਰੂੜੀਆਂ ਤੋਂ ਕਾਗਜ਼ ਚੁੱਕਣਗੇ। ਇਹਨਾਂ ਦੀ ਦੁਰਗਤੀ ਹੋਣੀ ਹੈ। ਇਹਨਾਂ ਦੀ ਪਾਪਾਂ ਨਾਲ ਕਮਾਈ ਨਾਲ ਬਣਾਏ ਮਹਿਲ ਵਰਗੇ ਘਰਾਂ ਵਿੱਚੋਂ ਨਿਆਣੇ ਦੇਖ ਕੇ ਡਰਿਆ ਕਰਨਗੇ ਕਿ ਬਾਹਰ ਕਮਲਾ ਫਿਰਦਾ। ਇਹਨਾਂ ਦੀ ਦੁਰਗਤੀ ਇੱਕ ਮਿਸਾਲ ਬਣੇਗੀ। ਬਜ਼ੁਰਗ ਆਪਣੇ ਪੋਤਿਆਂ ਨੂੰ ਦਿਖਾ ਕੇ ਕਹਿਣਗੇ, ਪੰਥ ਨਾਲ ਗੱਦਾਰੀ ਕੀਤੀ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਦਾ ਸਾਥ ਦਿੱਤਾ ਸੀ। ਆਹ ਦੇਖ ਲਵੋ ਹਾਲ, ਜਿਨ੍ਹਾਂ ਨੇ ਬਾਦਲਾਂ ਦਾ ਪੱਖ ਪੂਰਿਆ, ਇਹਨਾਂ ਦੀ ਜੈ ਜੈਕਾਰ ਕਰਦੇ ਰਹੇ, ਚੋਰਾਂ ਗੱਦਾਰਾਂ ਦੀ ਹਾਮੀ ਭਰਦੇ ਰਹੇ, ਇਸ ਪਾਪ ਵਿੱਚ ਦਲਾਲੀ ਕੀਤੀ, ਉਹਨਾਂ ਦਾ ਵੀ ਹਸ਼ਰ ਬਾਦਲ ਕਿਆਂ ਵਾਂਗ ਬੁਰਾ ਹੋਵੇਗਾ।